ਤੇ ਤੁਸੀਂ ਸਾਰੇ মিডিਆ ਦੇ ਵੀਰ ਛੋਟੇ ਵੀਰ ਭਰਾ ਆਏ ਹੋ ਦੁੱਖ ਚ ਸ਼ਰੀਕ ਹੋਏ ਹੋ ਤੁਹਾਡਾ ਵੀ ਧੰਨਵਾਦ ਦੇਖੋ ਮੈਂ ਮੌਕੇ ਆ ਜਾ ਕੇ ਦੇਖਿਆ ਮੈਂ ਮੋਰਚਰੀ ਚ ਗਿਆ ਹਾਂ ਦੋਨੇ ਡਾਕਟਰ ਜਿੱਨਾਂ ਚੋਂ ਮੇਰਾ ਭਾਣ ਜਾਇਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਹੈ ਕਾਰ Honda City ਇਹ ਮੇਰੇ ਭਾਂਜੇ ਦੀ ਸੀਗੀ ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ ਤੇ ਦੂਸਰਾ ਲੜਕਾ ਜਿਹਦੀ ਡੈਥ ਹੋਈ ਆ ਉਹ ਵੀ ਪਿੱਛੇ ਬੈਠਾ ਸੀ ਇਹਨਾਂ ਦੇ ਦੋ ਜੂਨੀਅਰ ਕਲੀਕ ਕਾਰ ਨੂੰ ਚਲਾ ਰਹੇ ਸੀ ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ ਇੱਕ ਚਲਾ ਰਿਹਾ ਸੀ ਬਾਕੀ ਤੇ ਤਰਤੀਸ਼ ਚ ਦੇਖ ਲੈਣਗੇ ਕੀ ਹੋਇਆ ਮੈਂ ਜ਼ਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर द ਟਾਈਮਿੰਗ ਮੈਂ ਆਪ ਜਿਹੜੀ ਜੀ ਲਾਅ ਐਂਡ ਆਰਡਰ ਹੈ ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰਨ ਪਰ ਮੈਂ ਜੋ ਦੇਖਿਆ ਬਹੁਤ ਦੁੱਖ ਸੀ ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ ਬਹੁਤ ਹੀ ਮਨਪਾਗੀ ਘਟਨਾ ਆ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਹੈ ਕਿਹਾ ਜਾ ਸਕਦਾ ਹੈ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਪਰ ਇਹ ਪੱਕੀ ਗੱਲ ਹੈ ਕਿ 11:15 ਵਜੇ ਦਾ ਟਾਈਮ ਸੀ ਚਾਰੋਂ ਜਾਣੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਮੌਕਾ ਦੇਖਿਆ ਮੌਕੇ ਤੇ ਦੇਖਿਆ ਜਿਹੜੀ ਮੈਂ ਰਿਕਵੈਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪੁਲਿਸ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਹੈ ਉਹਨੂੰ ਇੱਕ ਵਾਰੀ ਗੌਰਿਆ ਜਾਏ ਰਿਮੂਵ ਕੀਤਾ ਜਾਏ ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜੀ ਸੀ ਜਿਹੜੇ ਚਸ਼ਮਦੀਤ ਗਵਾਹ ਨੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਉਹ ਕਹਿੰਦੇ ਜੀ ਉਸ ਜਗ੍ਹਾ ਤੇ ਕਾਫੀ ਐਕਸੀਡੈਂਟ ਹੁੰਦੇ ਨੇ ਮੈਂ ਤੇ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿਸੇ ਹੋਰ ਬੱਚਿਆਂ ਦੀ ਨੌਜਵਾਨਾਂ ਦਾ ਲਾਸ ਨਾ ਹੋਵੇ ਬਹੁਤ ਵਧੀਆ ਬੰਦਾ ਸੀਗਾ ਜੀ ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ ਤੇ ਮੇਰਾ ਕਿਵੇਂ ਬੈਣੀ ਉੱਠਨੀ ਆ ਮੈਂ ਵਧੀਆ ਪਿਆਰ ਪੈ ਗਿਆ ਸੀਗਾ ਜੀ ਕਾਫੀ ਢੇਰ ਤੋਂ ਮਤਲਬ 2-3 ਸਾਲ ਹੋ ਗਿਆ ਸੀ ਇਕੱਠੇ ਸੀ ਹਾਂਜੀ ਤੇ ਟੀਮੇ ਦਾ ਐਕਸੀਡੈਂਟ ਜਿਹੜਾ ਤੁਹਾਨੂੰ ਪਤਾ ਲੱਗਾ ਕਿਵੇਂ ਇੰਸਾੜੀ ਘਟਨਾ ਪਈ ਇਹ ਜੀ ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦਾ ਸੀ ਤੇ ਜਿੰਨਾ ਸੁਣਾਇਆ ਚਾਇਆ ਜੀ ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀ گا ਉਹਨਾਂ ਦੇ ਬਸ ਇੰਨੀ ਗੱਲ ਪਤਾ ਹੈ ਜੀ